ਸਤਿ ਸ਼੍ਰੀ ਅਕਾਲ ਜੀ, Kapde.leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਹਾਂਜੀ, ਅਸੀਂ ਲੈ ਕੇ ਆਏ ਬਹੁਤ ਹੀ ਪਿਆਰੇ ਸੂਟ। ਇਹ ਫਸਟ ਸੂਟ ਹੈ ਜੀ, ਇਹ ਮੈਚਿੰਗ ਸੂਟ ਹੈ ਤੇ ਇਸ ਦੇ ਨੈਕ ਤੇ ਬਾਟਮ ਨਾਲ ਦਾ ਕੱਪੜਾ ਲਗਾ ਕੇ ਡਿਜ਼ਾਈਨਿੰਗ ਕੀਤੀ ਗਈ ਹੈ। ਬਹੁਤ ਸੋਹਣੀ ਲੈਸ ਲਗਾ ਕੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੈ। ਹਾਂਜੀ, ਇਸ ਦੇ ਸਲੀਵਸ ਤੇ ਲੈਸ ਲਗਾ ਕੇ ਤਿਆਰ ਕੀਤੀ ਗਈ ਹੈ ਔਰ ਇਸ ਦੇ ਘੇਰੇ ਤੇ ਲੈਸ ਲਗਾਈ ਹੋਈ ਹੈ। ਹਾਂਜੀ, ਇਸ ਦੇ ਨਾਲ ਬਹੁਤ ਹੀ ਪਿਆਰੀ ਬਾਟਮ ਬਣੀ ਹੈ। ਬਾਟਮ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਾਇਆ ਗਿਆ ਹੈ। ਪਿੰਟੈਕਸ ਪਲੱਸ ਸੈਂਟਰ ਲੈਸ ਲਾਈ ਹੈ ਔਰ ਅੱਗੇ ਕੱਟ ਰੱਖਿਆ ਹੈ ਔਰ ਬਹੁਤ ਪਿਆਰੀ ਬਾਟਮ ਬਣੀ ਹੈ। ਇਸ ਦੇ ਨਾਲ ਸਟ੍ਰੇਟ ਸਲਵਾਰ ਹੈ ਔਰ ਇਸ ਦੇ ਨਾਲ ਇਹ ਦੁਪੱਟਾ ਹੈ ਜੀ। ਦੁਪੱਟੇ ਦੇ ਉੱਪਰ ਵੀ ਫੋਰ ਸਾਈਡਡ ਲੈਸ ਹੈ ਤੇ ਇਹ ਬਹੁਤ ਹੀ ਪਿਆਰਾ ਸੂਟ ਤਿਆਰ ਹੋਇਆ ਹੈ। ਤਾਂ ਜੋ ਵੀ ਅਸੀਂ ਆਪਣੇ ਚੈਨਲ ਤੇ ਵੀਡੀਓਜ਼ ਪਾਉਂਦੇ ਹਾਂ ਮੈਚਿੰਗ ਸੂਟਸ ਦੀਆਂ, ਉਹਨਾਂ ਵਿੱਚੋਂ ਵੀ ਤੁਸੀਂ ਕੋਈ ਵੀ ਸੂਟ ਸਿਲੈਕਟ ਕਰਾ ਕੇ ਤੇ ਤੁਸੀਂ ਇਸ ਤਰ੍ਹਾਂ ਆਪਣੇ ਡਿਜ਼ਾਈਨਿੰਗ ਕਰਾ ਕੇ ਬਹੁਤ ਪਿਆਰਾ ਸੂਟ ਤਿਆਰ ਕਰਵਾ ਸਕਦੇ ਹੋ ਜੀ। ਹਾਂਜੀ, ਨੈਕਸਟ ਹੈ ਜੀ, ਇਹ ਆਲ ਓਵਰ ਪ੍ਰਿੰਟਡ ਸੂਟ ਹੈ। ਹਾਂਜੀ, ਇਸ ਦੇ ਘੇਰੇ ਤੇ ਔਰਗੈਂਜ਼ਾ ਲਗਾ ਕੇ ਔਰ ਐਮਬ੍ਰੋਇਡਰੀ ਕੀਤੀ ਹੋਈ ਹੈ ਔਰ ਇਸ ਤੇ ਸਲਿਟਸ ਤੇ ਲੈਸ ਦਿੱਤੀ ਹੋਈ ਹੈ। ਇਹ ਵੀ ਮਲਟੀ ਕਲਰ ਲੈਸ ਹੈ, ਜੋ ਜਿੰਨੇ ਵੀ ਸੂਟ 'ਚ ਕਲਰ ਹੈ ਉਹਨਾਂ ਦੇ ਨਾਲ ਦੀ ਲੈਸ ਹੈ। ਇਸ ਤੇ ਸਲੀਵਸ ਤੇ ਔਰਗੈਂਜ਼ਾ ਲਗਾ ਕੇ ਬਹੁਤ ਹੀ ਸੋਹਣੀ ਐਮਬ੍ਰੋਇਡਰੀ ਕੀਤੀ ਹੋਈ ਹੈ। ਇਸ ਦੇ ਨਾਲ ਵੀ ਸਟ੍ਰੇਟ ਸਲਵਾਰ ਤਿਆਰ ਕੀਤੀ ਹੈ। ਔਰ ਇਹ ਇਸ ਦੇ ਨਾਲ ਦੁਪੱਟਾ ਹੈ ਜੀ, ਬਹੁਤ ਹੀ ਪਿਆਰਾ ਦੁਪੱਟਾ ਹੈ ਮਸਲੀਨ ਦਾ ਔਰ ਇਸ ਦੇ ਉੱਪਰ ਵੀ ਮਲਟੀ ਲੈਸ ਹੈ। ਜਿੰਨੇ ਸੂਟ 'ਚ ਕਲਰ ਹੈ ਉਹਨਾਂ ਦੇ ਨਾਲ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਸੀਂ ਜਿੱਦਾਂ ਦੇਖਦੇ ਹੋ ਸਾਡੇ ਚੈਨਲ ਤੇ ਕੋਈ ਵੀ ਪ੍ਰਿੰਟਡ ਸੂਟ ਤੁਹਾਨੂੰ ਪਸੰਦ ਆਉਂਦਾ ਹੈ ਤਾਂ ਤੁਸੀਂ ਇਸ ਤਰ੍ਹਾਂ ਆਪਣਾ ਸੂਟ ਤਿਆਰ ਕਰਵਾ ਸਕਦੇ ਹੋ ਜੀ। ਹਾਂਜੀ, ਨੈਕਸਟ ਹੈ ਜੀ, ਇਹ ਐਮਬ੍ਰੋਇਡਰਡ ਸੂਟ ਹੈ। ਇਸ ਦੇ ਘੇਰੇ ਤੇ ਐਮਬ੍ਰੋਇਡਰੀ ਹੈ, ਫਰੰਟ ਤੇ ਸਾਰੇ ਐਮਬ੍ਰੋਇਡਰੀ ਹੈ ਇਸ ਤੇ। ਇਹ ਲਾਈਟ ਜਿਹਾ ਕਲਰ ਹੈ, ਲਾਈਟ ਜਿਹਾ ਆਸਮਾਨੀ ਕਲਰ ਦਾ ਸੂਟ ਹੈ ਔਰ ਇਸ ਤੇ ਬਹੁਤ ਹੀ ਸੋਹਣੀ ਕਲਰਫੁਲ ਐਮਬ੍ਰੋਇਡਰੀ ਹੈ। ਇਸ ਦੇ ਘੇਰੇ ਤੇ ਔਰਗੈਂਜ਼ਾ ਦੀ ਲੈਸ ਦਿੱਤੀ ਹੋਈ ਹੈ ਔਰ ਇਸ ਦੇ ਸਲੀਵਸ ਤੇ ਵੀ ਐਂਕਰਿੰਗ ਕੀਤੀ ਹੈ, ਐਂਕਰਿੰਗ ਦੇ ਨਾਲ ਔਰਗੈਂਜ਼ਾ ਦੀ ਲੈਸ ਦਿੱਤੀ ਹੈ। ਇਸ ਦੇ ਨਾਲ ਸਟ੍ਰੇਟ ਸਲਵਾਰ ਤਿਆਰ ਕੀਤੀ ਹੈ। ਸਲਵਾਰ ਤੇ ਵੀ ਐਂਕਰਿੰਗ ਦਾ ਬਹੁਤ ਹੀ ਪਿਆਰਾ ਡਿਜ਼ਾਈਨ ਬਣਾਇਆ ਹੈ ਤੇ ਬਹੁਤ ਸੋਹਣਾ ਸੂਟ ਤਿਆਰ ਹੋਇਆ ਹੈ। ਇਸ ਦੇ ਨਾਲ ਮਲਟੀ ਕਲਰ ਦੁਪੱਟਾ ਹੈ। ਜਿਸ ਤਰ੍ਹਾਂ ਇਸ ਦੇ ਵਿੱਚ ਲੈਸ ਦੇ, ਇਸ ਦੇ ਵਿੱਚ ਐਮਬ੍ਰੋਇਡਰੀ ਦੇ ਕਲਰ ਹੈ, ਉਸ ਤਰ੍ਹਾਂ ਦੁਪੱਟਾ ਹੈ।
ਇਹ ਵੀ ਬਹੁਤ ਪਿਆਰਾ ਸੂਟ ਤਿਆਰ ਹੋਇਆ ਹੈ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਤਿਆਰ ਕਰਵਾਉਣਾ ਹੋਵੇ ਤਾਂ ਤੁਸੀਂ ਸਾਡੇ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਇਹਨਾਂ ਦੇ ਨਾਲ ਦੇ ਸੇਮ ਸੂਟ ਵੀ ਮਿਲ ਸਕਦੇ ਹੈ ਔਰ ਇਹਨਾਂ ਦੇ ਹੋਰ ਵੀ ਸਾਡੇ ਚੈਨਲ ਤੋਂ ਤੁਸੀਂ ਕੋਈ ਸੂਟ ਪਸੰਦ ਕਰਕੇ ਇਸ ਤਰ੍ਹਾਂ ਤਿਆਰ ਕਰਵਾ ਸਕਦੇ ਹੋ ਜੀ। ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। Thank you.